ਬਾਬਾ ਦੀਪ ਸਿੰਘ ਜੀ ਬੀੜਾਂ ਲਿਖ ਰਹੇ ਸਨ। ਕੋਈ ਗੁਰੂ ਨਾਨਕ ਲੇਵਾ ਸਿੱਖ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਿਆ। ਫਤਿਹ ਬੁਲਾਈ ਤੇ ਕਹਿਣ ਲੱਗੇ, ਬਾਬਾ ਜੀ, ਜਿਹੜੀਆਂ ਬੀੜਾਂ ਆਪ ਲਿਖ ਰਹੇ ਜੇ, ਇਹਨਾਂ ਦਾ ਜਿੱਥੇ ਪ੍ਰਕਾਸ਼ ਕਰਨਾ, ਉਹ ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਬਾਬਾ ਜੀ ਨੇ ਕਲਮ ਉੱਥੇ ਰੱਖ ਦਿੱਤੀ। ਉਹ ਕੀ ਖਬਰ ਲੈ ਕੇ ਆਇਆ, ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ? ਬਾਬਾ ਦੀਪ ਸਿੰਘ ਦੀਆਂ ਅੱਖਾਂ ਵਿੱਚ ਖੂਨ ਆਇਆ, ਡੌਲੇ ਫਰਕੇ। ਬਾਬਾ ਜੀ, ਜੇ ਚੰਦ ਦਿਨਾਂ ਤੱਕ ਖਾਲਸਾ ਨਾ ਪਹੁੰਚਾ, ਤੇਰੇ ਗੁਰੂ ਦਾ ਮੰਦਰ ਢਾਹ ਢੇਰੀ ਕੀਤਾ ਜਾਏਗਾ। ਬਾਬਾ ਦੀਪ ਸਿੰਘ ਨੇ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ, ਹੇ ਪੰਥ ਦਿਆ ਮਾਲਕਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿੰਨਾ ਚਿਰ ਮੈਂ ਦੁਸ਼ਮਣ ਦੇ ਝੰਡੇ ਅੰਮ੍ਰਿਤਸਰ ਦੀ ਧਰਤੀ ਤੋਂ ਪੁੱਟ ਨਹੀਂ ਨਾ ਦਿੰਦਾ, ਓਨਾ ਚਿਰ ਤੱਕ ਮੈਂ ਸ਼ਹੀਦੀ ਨਹੀਂ ਪਾਊਂਗਾ। ਹੋਣੀ ਕੰਬ ਉੱਠੀ, ਉਹਨੇ ਆਖਿਆ, ਬਾਬਾ ਦੀਪ ਸਿਆਂ, ਮੈਂ ਤੇਰਾ ਅਨੋਖਾ ਪ੍ਰਣ ਸਿਰੇ ਨਹੀਂ ਚੜ੍ਹਨ ਦਊਂਗੀ। ਉਹਨੇ ਆਖਿਆ, ਬਚਨ ਹੋਣੀਏ ਸਿੰਘ ਦੇ, ਉਹ ਪੂਰੇ ਤੇ ਪੱਕੇ, ਓਏ ਅਸੀਂ ਫੜ ਫੜ ਜੰਮ ਲੰਘਾ ਦਈਏ ਸੂਈਆਂ ਦੇ ਨੱਕੇ, ਓਏ ਸਾਨੂੰ ਅੰਮ੍ਰਿਤਸਰ ਵੱਲ ਜਾਂਦਿਆਂ ਅੱਜ ਕਿਹੜਾ ਡੱਕੇ, ਨਹੀਂ ਅਸੀਂ ਖੰਡੇ 18 ਸੇਰ ਦੇ ਐਵੇਂ ਨਹੀਂ ਚੁੱਕੇ।